ਮਾਨਸਾ ਜ਼ਿਲ੍ਹੇ ਦੇ ਪਿੰਡ ਰੱਲਾ ਵਿੱਚ ਚੋਰਾਂ ਵੱਲੋਂ ਵੱਡੀ ਘਟਨਾ ਨੂੰ ਦਿੱਤਾ ਅੰਜਾਮ। ਸਾਰਾ ਪਿੰਡ ਸੀ ਮੇਲੇ ਵਿੱਚ। ਤਾਂ ਵੱਡੀ ਗੱਲ ਆਪਾਂ ਗੱਲ ਆਪਾਂ ਕਰ ਲਈ, ਅਠਾਰਾਂ ਕਿਸਾਨਾਂ ਦੀ ਜਿਹੜੀ ਚੋਰੀ ਇਹ ਮੋਟਰਾਂ ਤੋਂ ਹੋਈ ਹੈ, ਜਿਨ੍ਹਾਂ ਵਿੱਚ ਤਾਰਾਂ ਤੇ ਸਟਾਰਟਰ ਚੋਰੀ ਕੀਤੇ ਗਏ ਨੇ। ਗੱਲ ਆਪਾਂ ਕਰ ਲਈ, ਜਿਹੜੇ ਕਿਸਾਨ ਸੀ ਜਾਂ ਪੂਰਾ ਪਿੰਡ ਬਾਬਾ ਜੋਗੀ ਪੀਰ ਦਾ ਮੇਲਾ ਸੀ, ਉਸ ਸਥਾਨ ਦੇ ਉੱਪਰ ਪਹੁੰਚੇ ਹੋਏ ਸੀ, ਕਿਉਂਕਿ ਤੁਹਾਨੂੰ ਪਤਾ ਬਾਬਾ ਹਰੀਦਾਸ ਦੀ ਸਮਾਧ ਵੀ ਹੈ, ਤਾਂ ਸਾਰਾ ਹੀ ਪਿੰਡ ਕੁਛ ਤਾਂ ਇਸ ਦੇ ਕਾਰਨ ਵੀ, ਕਿਉਂਕਿ ਉੱਥੇ ਜੋ ਦੇਸੀ ਸ਼ਰਾਬ ਚੜ੍ਹਦੀ ਹੈ, ਅਲੱਗ-ਅਲੱਗ ਸ਼ਰਾਬ ਚੜ੍ਹਦੀ ਹੈ, ਤਾਂ ਬਾਕੀ ਇਹ ਵੀ ਗੱਲ ਸੀ। ਤੇ ਨਾਲ ਆਪਾਂ ਗੱਲ ਕਰ ਲਈਏ ਕਿ ਜੋ ਮੇਲਾ ਹੁੰਦਾ ਸਾਲਾਨਾ ਮੇਲਾ, ਬਹੁਤ ਵੱਡਾ ਮੇਲਾ ਭਰਦਾ ਬਾਬੇ ਦਾ, ਤਾਂ ਜੋ ਪਰਿਵਾਰਾਂ ਦੇ ਵਿੱਚ ਕੋਈ ਰਿਸ਼ਤੇਦਾਰ ਮਹਿਮਾਨ ਆਏ ਸੀ ਤਾਂ ਉਹ ਵੀ ਰੁੱਝੇ ਹੋਏ ਸਨ। ਤਾਂ ਵੱਡੀ ਘਟਨਾ ਜਿਹੜੀ ਚੋਰਾਂ ਵੱਲੋਂ ਇਹ ਅੰਜਾਮ ਦਿੱਤਾ ਗਿਆ, ਤਾਂ ਪਿੰਡ ਰੱਲਾ ਦੇ ਵਿੱਚ ਅਠਾਰਾਂ ਕਿਸਾਨਾਂ ਦੀਆਂ ਮੋਟਰਾਂ ਦੇ ਉੱਪਰ ਜਿਹੜਾ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ, ਜਿਹਦੇ ਵਿੱਚ ਤਾਰਾਂ ਤੇ ਸਟਾਰਟਰ ਚੋਰੀ ਕੀਤੇ ਗਏ ਨੇ ਤੇ ਵੱਡਾ ਕਿਸਾਨਾਂ ਦਾ ਨੁਕਸਾਨ ਹੋਇਆ। ਤਾਂ ਤੁਹਾਨੂੰ ਵਿਖਾਉਂਦੇ ਹਾਂ ਕੀ ਕਿਸਾਨਾਂ ਵੱਲੋਂ ਕਿਹਾ। ਤਾਂ ਮੌਕੇ ਤੇ ਜਿਹੜੇ ਕਿਸਾਨ ਆਪਣੇ ਖੇਤਾਂ ਵਿੱਚ ਗਏ ਤਾਂ ਸਵੇਰੇ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਖੇਤਾਂ ਵਿੱਚ ਵੱਡਾ ਜਿਹੜਾ ਨੁਕਸਾਨ ਕੀਤਾ ਗਿਆ। ਤਾਂ ਲਗਾਤਾਰ ਅਠਾਰਾਂ ਮੋਟਰਾਂ ਦੇ ਉੱਪਰੋਂ ਇਹਨਾਂ ਚੋਰਾਂ ਵੱਲੋਂ ਬੇਝਿਜਕ ਹੋ ਕੇ ਚੋਰੀ ਕੀਤੀ ਗਈ ਹੈ। ਤਾਂ ਤੁਹਾਨੂੰ ਸੁਣਾਉਂਦੇ ਪੂਰੀ ਰਿਪੋਰਟ ਕੀ ਕਿਹਾ ਕਿਸਾਨਾਂ ਨੇ।
ਅੱਜ ਦੀ ਅਸੀਂ ਰੱਲਾ ਦੀਆਂ ਮੋਟਰਾਂ ਤੇ, ਜੋ ਕਿ ਰਾਤ ਜੋਗੀ ਪੀਰਾਂ ਦਾ ਮੇਲਾ ਹੋਣ ਕਰਕੇ ਖੇਤਾਂ ਦੇ ਵਿੱਚ ਕਿਸਾਨ ਸੀ ਜਿਹੜੇ ਬਿਲਕੁਲ ਨਹੀਂ ਸੀਗੇ, ਉਹ ਮੇਲਾ ਦੇਖਣ 'ਚ ਬਿਜੀ ਸੀ, ਪਰ ਰਾਤ ਚੋਰਾਂ ਨੇ ਘੱਟੋ ਘੱਟ ਅਠਾਰਾਂ ਮੋਟਰਾਂ ਤੋਂ ਤਾਰਾਂ ਵੱਢੀਆਂ, ਜਿਹਦੇ ਵਿੱਚੋਂ ਇੱਕ ਵੀ ਤਾਰ ਨਹੀਂ ਛੱਡੀ। ਉਹਦੇ ਵਿੱਚ ਸਾਡੇ ਜਿਹੜੇ ਕਿਸਾਨ ਮੌਜੂਦ ਨੇ, ਇੱਕ ਤਾਂ ਗੁਰਦੁਆਰਾ ਨੌਵੀਂ ਪਾਤਸ਼ਾਹੀ ਜਿੱਥੇ ਅਸੀਂ ਖੜੇ ਆ, ਇੱਥੇ ਤਾਰ ਵੱਢੀ ਆ, ਟੋਟੇ ਪਏ ਨੇ ਇੱਥੇ, ਛਿੱਲ ਕੇ ਲਗਾਏ ਨੇ, ਤਾਰਾਂ ਵੀ ਪਈਆਂ ਨੇ। ਤੇ ਹਰਦਿਆਲ ਸਿੰਘ ਫੌਜੀ, ਮਨਪ੍ਰੀਤ ਗੰਡੇਕਾ, ਸ਼ੇਰਾ ਪ੍ਰਧਾਨ ਗੰਡੇਕਾ, ਅਮਰੀਕ ਜਾਂਟੇ ਦਾ ਤੇ ਬੂਟਾ ਸੋਹਣੇ ਕਾ, ਜੈਬ ਮਲਕੀਤ ਦਾ, ਜਾਂਟਾ ਕਮਿੱਕਰ ਦਾ ਤੇ ਦੇਵ, ਉਹਨਾਂ ਦੀਆਂ ਦੋਨਾਂ ਮੋਟਰਾਂ ਦੀਆਂ ਤਾਰਾਂ ਵੱਢੀਆਂ। ਇੱਕ ਸੁ- ਸੁਖਦੇਵ ਜਨਾਕ ਆ, ਮਿੱਠੂ ਹੀਰੋ ਵਾਲਾ, ਇਹਨਾਂ ਦੀਆਂ ਦੋ ਮੋਟਰਾਂ ਦੀਆਂ ਤਾਰਾਂ ਵੱਢੀਆਂ। ਭੋਲਾ ਜਨਾਕ ਆ, ਮੇਵਾ ਸਾਬਕਾ ਪੰਚ, ਉਹਨਾਂ ਦੀਆਂ ਦੋਨਾਂ ਦੀਆਂ ਮੋਟਰਾਂ ਦੀਆਂ ਤਾਰਾਂ ਵੱਢੀਆਂ। ਲਾਲੀ ਮੱਲਕਾ, ਮੱਖਣ ਦਿਓਲ, ਨੱਥਾ ਚੇਲਿਆਂ ਦਾ, ਗੁਰਪ੍ਰੀਤ ਤੇ ਜੱਗੀ ਹੀਰੋ ਵਾਲਾ, ਇਹਨਾਂ ਕਿਸਾਨਾਂ ਦੀਆਂ ਰਾਤ ਸਾਰੀਆਂ ਤਾਰਾਂ ਵੱਢ ਕੇ ਮੌਜ ਨਾਲ ਟੌਰ ਨਾਲ ਲੈ ਕੇ ਗਏ ਨੇ। ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪੋ ਆਪਣੀਆਂ ਮੋਟਰਾਂ ਤੇ ਧਿਆਨ ਰੱਖਿਆ ਕਰਨ, ਇਹਨਾਂ ਬੰਦਿਆਂ 'ਚ ਨਿਗਾਹ ਮਾਰਨ ਕਿ ਕੌਣ ਕੌਣ ਨੇ, ਇਹ ਕਿੱਥੇ ਆਉਂਦੇ ਨੇ। ਰਾਤ ਨੂੰ ਵੀ ਕਿਸਾਨਾਂ ਨੂੰ ਬੇਨਤੀ ਹੈ ਕਿ ਲੁਕ ਛਿਪ ਕੇ ਇਸ ਬੰਦਿਆਂ ਨੂੰ ਫੜੀਏ ਤਾਂ ਕਿ ਅੱਗੇ ਤੋਂ ਕੋਈ ਜੁਰਤ ਨਾ ਕਰੇ ਤਾਰਾਂ ਵੱਢਣ ਦੀ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਬਾਕੀ ਪ੍ਰਸ਼ਾਸਨ ਨੂੰ ਵੀ ਸਾਡੇ ਵੱਲੋਂ ਬੇਨਤੀ ਹੈ, ਅਸੀਂ ਦਰਖਾਸਤ ਦਿੰਨੇ ਹਾਂ, ਇਹਨਾਂ ਦਾ ਕੋਈ ਵਧੀਆ ਪ੍ਰਬੰਧ ਢ- ਡੰਪ ਡੁੰਪ ਲਾ ਕੇ ਇਹਨਾਂ ਦੇ ਨੰਬਰ ਚੱਕੇ ਜਾਣ ਤਾਂ ਕਿ ਪਤਾ ਲੱਗੇ ਵੀ ਕੌਣ ਚੋਰ ਨੇ। ਰਾਤ ਇੱਥੇ ਸਾਡਾ ਕੋਈ ਵੀ ਬੰਦਾ ਨਾ ਤਾਂ ਕੋਈ ਪਾਣੀ ਦਾ ਹੁਣ ਕਾਰਨ ਆ ਵੀ ਪਾਣੀ ਲਾਉਣਾ ਕਿਸੇ ਨੇ ਖੇਤਾਂ ਦੇ ਵਿੱਚ, ਕੋਈ ਲੋੜ ਨਹੀਂ ਹੈਗੀ, ਨਾ ਹੀ ਕੋਈ ਹਜੇ ਕਣਕ ਦੀ ਵਾਢੀ ਚੱਲੀ ਹੈ। ਇਹਨਾਂ ਨੂੰ ਮੌਕਾ ਵਿਹਲੇ ਟਾਈਮ ਦਾ ਮਿਲ ਗਿਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਚੋਰਾਂ ਦੇ ਨੱਥ ਪਾਈ ਜਾਵੇ ਤਾਂ ਕਿ ਕਿਸਾਨਾਂ ਨੂੰ ਮੂਹਰੇ ਆਉਣ ਵਾਲੀਆਂ ਦਿੱਕਤਾਂ ਨਾ ਆਉਣ। ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਜੇ ਤਾਰਾਂ ਇਸੇ ਤਰ੍ਹਾਂ ਹੀ ਵੱਢੀਆਂ ਗਈਆਂ ਤਾਂ ਕਿਸਾਨ ਪਹਿਲਾਂ ਹੀ ਬਹੁਤ ਤੰਗ ਨੇ। ਤੇ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਚੋਰਾਂ ਦੇ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਨੱਥ ਕਹਿ ਕੇ ਨੱਥ ਪਾਈ ਜਾਵੇ। ਅਸੀਂ ਧੰਨਵਾਦ ਕਰਦੇ ਹਾਂ ਜੀ।